ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ ਇਸ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਬਿਆਸ ਕੁੰਡ ਟਰੈਕ ਉੱਤੇ, ਜਿੱਥੇ ਆਪਾਂ ਦੇਖਾਂਗੇ ਉਸ ਝੀਲ ਨੂੰ ਜਿਸ ਵਿੱਚੋਂ ਬਿਆਸ ਦਰਿਆ ਸ਼ੁਰੂ ਹੁੰਦਾ, ਜਾਂ ਕਹਿ ਲਓ ਜਿੱਥੋਂ ਬਿਆਸ ਦਰਿਆ ਦਾ ਜਨਮ ਹੁੰਦਾ। ਅਸੀਂ ਇਸ ਵੇਲੇ ਹੈਗੇ ਹਾਂ ਢੁੰਡੀ ਪਿੰਡ ਦੇ ਨੇੜੇ, ਜਿੱਥੋਂ ਇਹ ਟਰੈਕ ਸ਼ੁਰੂ ਹੁੰਦਾ। ਢੁੰਡੀ ਪਿੰਡ ਮਨਾਲੀ ਲੇਹ ਹਾਈਵੇ ਤੇ ਮਨਾਲੀ ਤੋਂ ਲਗਭਗ 1 ਘੰਟਾ ਦੂਰ ਆ। ਮੈਂ ਜ਼ਿਆਦਾਤਰ ਟਰੈਕ ਅੱਜ ਤੱਕ ਸੋਲੋ ਹੀ ਕੀਤੇ ਆ, ਬਟ ਇਸ ਟਰੈਕ ਵਿੱਚ ਮੇਰੇ ਨਾਲ ਮੇਰਾ ਇੱਕ ਦੋਸਤ ਅਭਿਸ਼ੇਕ ਵੀ ਹੈ, ਜੋ ਕਿ ਬੈਂਗਲੌਰ ਤੋਂ ਹੈ। ਅਭਿਸ਼ੇਕ ਮਨਾਲੀ ਆਇਆ ਹੋਇਆ ਸੀ, ਇਸ ਲਈ ਅਸੀਂ ਇਕੱਠੇ ਪਲਾਨ ਕੀਤਾ ਕਿ ਇਹ ਟਰੈਕ ਕੀਤਾ ਜਾਵੇ। ਮਨਾਲੀ ਤੋਂ ਅਸੀਂ 6:30 ਵਜੇ ਚੱਲੇ ਸੀ ਤੇ 7:30 ਵਜੇ ਸਕੂਟਰ ਇੱਥੇ ਢੁੰਡੀ ਖੜ੍ਹਾ ਕਰਕੇ ਅਸੀਂ ਟਰੈਕ ਸਟਾਰਟ ਕਰ ਦਿੱਤਾ। ਬਿਲਕੁਲ ਸਾਹਮਣੇ ਤੁਸੀਂ ਹਨੂਮਾਨ ਟਿੱਬਾ ਪੀਕ ਦੇਖ ਸਕਦੇ ਹੋ, ਜੋ ਕਿ ਧੌਲਾਧਰ ਰੇਂਜ ਦੀ ਸਭ ਤੋਂ ਉੱਚੀ ਚੋਟੀ ਹੈ। ਇਸ ਟਰੈਕ ਦੀ ਖਾਸੀਅਤ ਹੈ ਕਿ ਹਨੂਮਾਨ ਟਿੱਬਾ ਦਾ ਬਹੁਤ ਹੀ ਕਲੀਅਰ ਵਿਊ ਕਾਫੀ ਦੇਰ ਤੱਕ ਇਸ ਟਰੈਕ ਤੇ ਦੇਖਣ ਨੂੰ ਮਿਲਦਾ।
ਆਪਾਂ ਪਹੁੰਚ ਗਏ ਹਾਂ ਬਕਰਥਾ 'ਚ। ਇੱਥੇ ਕੈਂਪ ਲੱਗਿਆ ਹੋਇਆ ਹੈ AB ਵਿਮਾਸ, ਜੋ ਕਿ ਮਨਾਲੀ ਦਾ ਮਾਊਂਟੇਨੀਅਰਿੰਗ ਇੰਸਟੀਚਿਊਟ ਹੈ, ਉਹਨਾਂ ਦੇ ਸਟੂਡੈਂਟਸ ਲਈ। ਵੈਸੇ ਟਰੈਕਿੰਗ ਕੰਪਨੀਜ਼ ਇਹ ਟਰੈਕ 3 ਤੋਂ 4 ਦਿਨਾਂ ਦੇ ਵਿੱਚ ਕਰਵਾਉਂਦੀਆਂ, ਪਰ ਸਾਡਾ ਪਲਾਨ ਅੱਜ ਇਸ ਟਰੈਕ ਨੂੰ ਇੱਕੋ ਦਿਨ ਦੇ ਵਿੱਚ ਸੇਮ ਡੇ ਸਵੇਰੇ ਚੱਲ ਕੇ ਸ਼ਾਮ ਤੱਕ ਵਾਪਸ ਢੁੰਡੀ ਵਿਲੇਜ ਪਹੁੰਚਣ ਦਾ, ਜਿਹਦਾ ਟਰੈਕ ਰੂਟ ਤੁਸੀਂ ਰਾਈਟ ਸਾਈਡ 'ਤੇ ਦੇਖ ਸਕਦੇ ਹੋ। ਇੱਕ ਹੋਰ ਬਹੁਤ ਜ਼ਰੂਰੀ ਜਾਣਨ ਵਾਲੀ ਗੱਲ ਇਹ ਹੈ ਕਿ ਹੋਰ ਕਮਰਸ਼ੀਅਲ ਟਰੈਕਸ ਵਾਂਗੂ ਇਸ ਰੂਟ ਦੇ ਉੱਤੇ ਕੋਈ ਢਾਬੇ ਜਾਂ ਹੋਰ ਚਾਹ ਪਾਣੀ ਦੇ ਖੋਖੇ ਬਿਲਕੁਲ ਨਹੀਂ ਹੈਗੇ। ਇਸ ਲਈ ਜੇ ਕਿਸੇ ਨੇ ਵੀ ਇਹ ਟਰੈਕ ਪਲਾਨ ਕਰਨਾ ਹੋਵੇ ਤਾਂ ਆਪਣਾ ਖਾਣ ਪੀਣ ਦਾ ਸਨੈਕਸ ਜਾਂ ਰੋਟੀ ਪਾਣੀ ਜੋ ਵੀ ਹੈ ਨਾਲ ਤੁਹਾਨੂੰ ਆਪ ਕੈਰੀ ਕਰਨਾ ਪਏਗਾ।
Almost reached Beas Kund. Beautiful background. Beas Kund is almost here.
ਲਓ ਜੀ, ਦਰਸ਼ਨ ਕਰੋ ਬਹੁਤ ਹੀ ਖੂਬਸੂਰਤ ਹਰੇ ਰੰਗ ਦੀ ਬਿਆਸ ਕੁੰਡ ਝੀਲ ਦੇ। ਇਹ ਨੇੜਲੀਆਂ ਪਹਾੜੀ ਚੋਟੀਆਂ ਤੋਂ ਬਰਫ਼ ਪਿਘਲ ਕੇ ਝੀਲ ਵਿੱਚ ਪੈ ਰਹੀ ਹੈ, ਜੋ ਅੱਗੇ ਜਾ ਕੇ ਦੂਸਰੇ ਪਾਸੇ ਝੀਲ ਦੇ ਬਿਆਸ ਦਰਿਆ ਵਜੋਂ ਨਿਕਲਦੀ ਹੈ। ਸਾਨੂੰ ਲਗਭਗ 5.5 ਘੰਟੇ ਇੱਥੇ ਪਹੁੰਚਣ ਵਿੱਚ ਲੱਗੇ। 7:30 ਵਜੇ ਅਸੀਂ ਟਰੈਕ ਸ਼ੁਰੂ ਕੀਤਾ ਸੀ ਤੇ ਹੁਣ ਆਲਮੋਸਟ 1 ਵਜੇ, ਦੁਪਹਿਰ ਦੇ 1 ਵਜੇ ਦਾ ਟਾਈਮ ਹੋ ਚੁੱਕਾ ਹੈ।
So this is the waterfall from the glacier that feeds Beas Kund. And then from the Beas Kund, here we have Beas River. All the way going to the plains.
Beas ਕੁੰਡ ਵਿੱਚੋਂ ਫੁੱਟਦੀ ਹੋਈ ਇਹ ਛੋਟੀ ਜਿਹੀ ਨਦੀ ਨੂੰ ਬਿਆਸ ਦਰਿਆ ਦਾ ਮੇਨ ਸਰੋਤ ਮੰਨਿਆ ਜਾਂਦਾ ਹੈ, ਜੋ ਕਿ ਅੱਗੇ ਚੱਲ ਕੇ ਇਸੇ ਵਾਦੀ ਵਿੱਚ ਹੀ ਹੋਰ ਇੱਦਾਂ ਦੀਆਂ ਸਟਰੀਮਸ ਨਾਲ ਮਿਲ ਕੇ ਮਨਾਲੀ ਤੱਕ ਪਹੁੰਚਦੇ ਪਹੁੰਚਦੇ ਕਾਫੀ ਵੱਡਾ ਰੂਪ ਧਾਰਨ ਕਰ ਲੈਂਦੀ ਹੈ।
Five-star lunch at Beas Kund Lake.
ਇਸ ਜਗ੍ਹਾ ਬਾਰੇ ਇੱਕ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਮੰਨਿਆ ਜਾਂਦਾ ਹੈ ਕਿ ਪੁਰਾਣੇ ਸਮਿਆਂ ਵਿੱਚ ਰਿਸ਼ੀ ਵਿਆਸ ਨੇ ਇਸ ਜਗ੍ਹਾ 'ਤੇ ਤਪੱਸਿਆ ਕੀਤੀ ਸੀ, ਜਿਸ ਕਰਕੇ ਇਸ ਝੀਲ ਦਾ ਨਾਂ ਬਿਆਸ ਕੁੰਡ ਅਤੇ ਇਸ ਦਰਿਆ ਦਾ ਨਾਂ ਬਿਆਸ ਪਿਆ। ਪੂਰੇ ਟਰੈਕ ਦਾ ਸਭ ਤੋਂ ਮੁਸ਼ਕਿਲ ਜਿਹੜਾ ਇੱਕ ਸੈਕਸ਼ਨ ਸੀਗਾ, ਉਹ ਇਹ ਸੀਗਾ ਜਿਹੜਾ ਲੇਕ ਤੋਂ ਬਾਅਦ ਵਿੱਚ ਲੇਡੀ ਲੈਗ ਕੈਂਪ ਸਾਈਟ ਦੇ ਰਸਤੇ 'ਤੇ ਇਹ ਇੱਕ ਪੂਰੀ ਪਹਾੜੀ, ਇੱਕ ਕਹਿ ਲਓ ਸਿੱਧੀ ਕੰਧ ਵਾਂਗੂ ਖੜ੍ਹੀ ਚੜ੍ਹਨੀ ਪੈਂਦੀ ਹੈ। ਥੋੜ੍ਹੇ ਜਿਹੇ ਡਿਸਟੈਂਸ ਦੇ ਵਿੱਚ ਹੀ ਆਲਮੋਸਟ 900 ਮੀਟਰ ਦਾ ਐਲੀਵੇਸ਼ਨ ਗੇਨ ਹੈ। ਸੋ ਇਹ ਉੱਪਰ ਤੱਕ ਚੜ੍ਹਨ ਵਿੱਚ ਇਹ ਵਾਲੀ ਜਿਹੜੀ ਕਾਫੀ ਮੁਸ਼ੱਕਤ ਕਰਨੀ ਪਈ।
So the lake is behind this ridge. This is the waterfall that feeds the lake, and this is the rock where we had lunch. And from there we have come all the way up here in 30 minutes. The pro mountaineers, <laughs> the only two people in this whole loop with whole mountains to ourselves.
Hello.
ਸਾਹਮਣੇ ਦਿਸਦੇ ਹੋਏ ਪਹਾੜਾਂ ਦੇ ਵਿੱਚ ਬਣੇ ਗਲੇਸ਼ੀਅਰਸ ਦੀ ਬਰਫ਼ ਪਿਘਲ ਕੇ ਬਿਆਸ ਕੁੰਡ ਲੇਕ ਦੇ ਵਿੱਚ ਪੈਂਦੀ ਹੈ। ਬਿਆਸ ਕੁੰਡ ਨੂੰ ਆਪਾਂ ਕਾਫੀ ਥੱਲੇ ਦੂਰ ਛੱਡ ਆਏ ਤੇ ਜਿਹੜਾ ਬਹੁਤ ਹੀ ਵੱਡਾ ਪੱਥਰ ਉੱਥੇ ਜਿਸ ਦੇ ਨੇੜੇ ਬੈਠ ਕੇ ਲੰਚ ਕੀਤਾ ਸੀ, ਉਹ ਇੱਥੋਂ ਇੱਕ ਛੋਟੇ ਜਿਹੇ ਪੱਥਰ ਵਾਂਗੂ ਦਿਖ ਰਿਹਾ।
Slow.
So we just crossed the highest point in the trek, which is this saddle. I'll show you later. We are at what elevation are we at?
3900.
We are at 3900 meters. Feeling tired but proud. <laughs>
Definitely.
This is the narrow saddle that we just crossed from the other side. And here we have, and that is the Lady Leg campsite, which is a base camp for Friendship Peak expedition. And I believe we are going to descend through this path. Not sure, just a guess. It's the first campsite. <laughs> Out of focus.
So the time is 4:15 p.m. We started at almost 3:15 all the way from that peak, and we've descended here, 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 and now we are almost at the level of the Beas River, which we have to cross once. Then we'll be on the other side of the river on the left bank, and it's a gradual descent to the ending point of the trail. <sighs> Sunlight is gone in this valley. Slowly it will start getting dark, so we have to rush. We're almost done with the hike. Just 15-20 minutes away from where we parked our ride. This little bridge in the window, <laughs> in the frame, is the one we crossed in the morning when we went up. And this is the way down, which is pretty straightforward now. The trek is almost over. And that little white building, that's where we parked our scooty. I think it'll be another 10 minutes or so. It's finally done. This is our ride. Time is 6:10. <laughs> Almost 11 hours continuous trekking. Now we'll head to Manali.
ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੂੰ ਇਸ ਟਰੈਕ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਥੱਲੇ ਕਮੈਂਟ ਕਰ ਸਕਦੇ ਹੋ ਜਾਂ ਮੇਰੇ ਇੰਸਟਾਗ੍ਰਾਮ ਅਕਾਊਂਟ 'ਤੇ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਮੈਂ ਪੱਕਾ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗਾ। Thanks again. ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨਾਲ ਜੁੜੇ ਰਹੋ ਤੇ ਅਗਲੀ ਵੀਡੀਓ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ।